ਕਿਆ SGPC ਦਾ ਕੰਮ ਹੁਣ ਇਹੀ ਰਹਿ ਗਿਆ ਕਿ ਇੱਕ ਪ੍ਰਾਈਵੇਟ ਚੈਨਲ ਨੂੰ ਕਿਸ ਤਰੀਕੇ ਨਾਲ ਬਚਾਉਣਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਇਹ ਨਹੀਂ ਸਮਝਦੇ ਕਿ ਗੁਰਬਾਣੀ ਜਿਹੜੀ ਆ ਦੁਨੀਆ ਦੇ ਹਰੇਕ ਕੋਨੇ-ਕੋਨੇ 'ਚ ਘਰਾਂ ਘਰ ਘਰ ਤੱਕ ਫ੍ਰੀ ਆਫ ਕਾਸਟ ਜਾਵੇ। ਮਾਨ ਸਾਹਿਬ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇੱਕ ਅਮੈਂਡਮੈਂਟ ਬਿੱਲ ਪਾਸ ਕੀਤਾ ਕਿ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਗੁਰੂਆਂ ਦੀ ਬਾਣੀ ਹੈ, ਉਹ ਦੁਨੀਆ ਦੇ ਕੋਨੇ-ਕੋਨੇ 'ਚ ਘਰ ਘਰ ਤੱਕ ਫ੍ਰੀ ਆਫ ਕਾਸਟ ਪਹੁੰਚੇ, ਤੇ ਜਿਹੜੇ ਇੱਕ ਪਰਿਵਾਰ ਦੇ ਪ੍ਰਾਈਵੇਟ ਚੈਨਲ ਨੂੰ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੇ ਪਿਛਲੇ ਲੰਮੇ ਸਮੇਂ ਤੋਂ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ, ਉਹ ਖਤਮ ਕਰਕੇ ਸਰਬ ਸਾਂਝੀ ਗੁਰਬਾਣੀ ਜਿਹੜੀ ਆ ਉਹ ਫ੍ਰੀ ਟੂ ਏਅਰ ਹੋਵੇ। ਇਹਦੇ ਤੇ ਪੰਜਾਬ ਸਰਕਾਰ ਨੇ ਇੱਕ ਅਮੈਂਡਮੈਂਟ ਬਿੱਲ ਦੋ ਹਜ਼ਾਰ ਤੇਈ, ਜਿਹਦੇ ਚ ਸੈਕਸ਼ਨ ਇੱਕ ਸੌ ਪੱਚੀ ਏ ਐਡ ਕਰਕੇ ਇਹ ਪ੍ਰੋਵੀਜ਼ਨ ਦਿੱਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਉਹ ਦਰਬਾਰ ਸਾਹਿਬ ਤੋਂ ਪ੍ਰਚਾਰ ਪ੍ਰਸਾਰ ਹੋਣ ਵਾਲੀ ਗੁਰਬਾਣੀ ਜਿਹੜੀ ਆ ਉਹ ਫ੍ਰੀ ਆਫ ਕਾਸਟ ਤੇ ਫ੍ਰੀ ਟੂ ਏਅਰ ਹੋਣ ਵਾਸਤੇ ਇੰਪਲੀਮੈਂਟ ਕਰੇ। ਦੂਜੀ ਗੱਲ, SGPC ਦੇ ਪ੍ਰਧਾਨ ਸਾਹਿਬ ਨੂੰ ਮੇਰਾ ਸਵਾਲ ਹੈ ਕਿ ਪੰਜਾਬ ਦੀ ਜਿਹੜੀ ਚੁਣੀ ਹੋਈ ਸਰਕਾਰ ਹੈ, ਕਿਆ ਉਹ ਸਿੱਖਾਂ ਨੇ ਨਹੀਂ ਚੁਣੀ? ਕਿਆ ਜਿਹੜੇ ਬਾਨਵੇਂ ਐਮਐਲਏ ਪੰਜਾਬ ਦੇ ਲੋਕਾਂ ਨੇ ਚੁਣੇ ਆ, ਉਹਦੇ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ? ਤੇ ਫਿਰ ਸਿੱਖਾਂ ਤੇ ਹਮਲਾ ਕਿਸ ਤਰ੍ਹਾਂ ਹੋ ਗਿਆ? ਇਹਦਾ ਮਤਲਬ ਜਿਹੜੇ ਦੋ ਐਮਐਲਏ ਚੁਣੇ ਆ ਉਹ ਸਿੱਖਾਂ ਦੀ ਨੁਮਾਇੰਦਗੀ ਕਰਦੇ ਆ ਤੇ ਜਿਹੜੇ ਬਾਨਵੇਂ ਚੁਣੇ ਆ ਉਹ ਗੈਰ ਸਿੱਖਾਂ ਦੀ ਕਰਦੇ ਆ। ਸੋ ਇੱਕ ਤੇ SGPC ਦਾ ਇਹ ਕਹਿਣਾ ਕਿ ਇਹ ਸਿੱਖਾਂ ਤੇ ਪੰਥ ਤੇ ਹਮਲਾ, ਇਹਨੂੰ ਸਿਰੇ ਤੋਂ ਅਸੀਂ ਨਕਾਰਦੇ ਆ। ਦੂਜੀ ਗੱਲ, ਇੱਕ ਪ੍ਰਾਈਵੇਟ ਚੈਨਲ ਦੀ ਮੋਨੋਪੋਲੀ ਜਾਂ ਕਬਜ਼ੇ ਨੂੰ ਖਤਮ ਕਰਨਾ ਕਿਸ ਤਰੀਕੇ ਨਾਲ ਪੰਥ ਤੇ ਹਮਲਾ ਹੋ ਗਿਆ? ਕਿ SGPC ਦਾ ਹੁਣ ਇਹੀ ਕੰਮ ਰਹਿ ਗਿਆ? ਤੇ ਤੀਜੀ ਗੱਲ ਕਿ ਗੁਰਬਾਣੀ ਜਿਹੜੀ ਆ ਘਰਾਂ ਘਰ ਘਰ ਤੱਕ ਫ੍ਰੀ ਆਫ ਕਾਸਟ ਜਾਵੇ, ਕਿ SGPC ਦੇ ਪ੍ਰਧਾਨ ਸਾਹਿਬ ਨੂੰ ਇਸ ਤੇ ਇਤਰਾਜ਼ ਹੈ? ਇਹ ਸਾਡਾ ਸਵਾਲ ਹੈ ਉਹਨਾਂ ਨੂੰ, ਧਾਮੀ ਸਾਹਿਬ।